ਨਰੋਏ ਸਰੀਰ 'ਚ ਨਰੋਆ ਮਨ। ਕੀ ਤੁਸੀਂ ਜਾਣਦੇ ਹੋ ਕਿ ਕੁਦਰਤ ਨੇ ਸਿਹਤ ਦਾ ਕੀ ਮਾਪਦੰਡ ਨਿਯਤ ਕੀਤਾ ਹੈ? ਆਪਣੇ ਸਰੀਰ ਦੀ ਨੇਮ ਨਾਲ ਅਤੇ ਸੋਚੇ ਵਿਚਾਰੇ ਨਿਯਮਾਂ ਅਨੁਸਾਰ ਰਾਖੀ ਕਰਨਾ ਹੀ ਉਹ ਮਾਪਦੰਡ ਹੈ ਜੋ ਕੁਦਰਤ ਨੇ ਸਿਹਤ ਲਈ ਬਣਾਇਆ ਹੈ। ਸਿਹਤ ਬਣਾਉਣ ਅਤੇ ਉਸ ਨੂੰ ਕਾਇਮ ਵੀ ਰੱਖਣ ਲਈ ਜ਼ਰੂਰੀ ਹੈ ਉਹਨਾਂ ਆਦਤਾਂ ਤੋਂ ਬਚ ਕੇ ਰਿਹਾ ਜਾਵੇ ਜੋ ਤਾਕਤ ਤੇ ਸਮਰੱਥਾ ਨਸ਼ਟ ਕਰਦੀਆਂ ਹਨ। ਇਹ ਇੱਕ ਪੁਰਾਣੀ ਕਹਾਵਤ ਹੈ ਕਿ ਤੰਦਰੁਸਤੀ ਹਜ਼ਾਰ ਨਿਆਮਤ ਹੈ। ਸੱਚ ਹੈ ਕਿ ਇਸ ਦੁਨੀਆਂ 'ਚ ਉਹੀ ਲੋਕ ਕੁਝ ਕਰਕੇ ਵਿਖਾਉਂਦੇ ਹਨ ਜੋ ਸਰੀਰਕ ਅਤੇ ਮਾਨਸਿਕ ਪੱਖੋਂ ਤੰਦਰੁਸਤ ਹੋਣ। ਦੋਹਾਂ ਪੱਖਾਂ ਤੋਂ ਕਮਜ਼ੋਰਾਂ ਤੋਂ ਕੁਝ ਨਹੀਂ ਹੁੰਦਾ। ਪਰ ਇੱਥੇ ਸਭ ਤੋਂ ਪਹਿਲਾਂ ਸਵਾਲ ਉੱਠਦਾ ਕਿ ਤੰਦਰੁਸਤੀ ਹੈ ਕੀ ਬਲਾ? ਕੀ ਬੱਕਰੀ ਵਾਂਗ ਸਾਰਾ ਦਿਨ ਮੂੰਹ ਮਾਰੀ ਜਾਣਾ ਅਤੇ ਸਰੀਰ ਨੂੰ ਫੁੱਟਬਾਲ ਵਾਂਗ ਫੁਲਾਈ ਰੱਖਣਾ ਹੀ ਤੰਦਰੁਸਤੀ ਹੈ? ਕੀ ਦਿਨ ਰਾਤ ਕੰਮ 'ਤੇ ਜੁਟੇ ਰਹਿਣ ਨਾਲ ਤੰਦਰੁਸਤੀ ਨੂੰ ਸੱਟ ਵੱਜਦੀ ਹੈ? ਬਹੁਤੇ ਲੋਕ ਵੱਡੀਆਂ-ਵੱਡੀਆਂ ਆਸਾਂ ਸਮੋਈ ਰੱਖਦੇ ਹਨ। ਉਹਨਾਂ ਦੀ ਚਾਹਨਾ ਹੁੰਦੀ ਹੈ ਕਿ ਉਹ ਇੱਕ ਸਫਲ ਵਪਾਰੀ ਜਾਂ ਕਾਰਖਾਨੇਦਾਰ ਜਾਂ ਕਿਸੇ ਹੋਰ ਕਿੱਤੇ 'ਚ ਸਫਲ ਹੋ ਕੇ ਨਾਮਣਾ ਖੱਟਣ। ਪਰ ਇਸ ਗੱਲ ਬਾਰੇ ਜ਼ਰਾ ਵੀ ਨਹੀਂ ਸੋਚਦੇ ਕਿ ਜਿਸ ਸਰੀਰ ਤੋਂ ਸਭ ਤੋਂ ਪਹਿਲਾਂ ਕੰਮ ਲੈਣਾ ਹੈ, ਉਸ ਦੀ ਨੀਂਹ ਪੱਕੀ ਕਿਵੇਂ ਕਰੀਏ। ਉਹਨਾਂ ਦੇ ਮਨ 'ਚ ਜਾਂ ਤਾਂ ਅਜਿਹੀ ਧਾਰਨਾ ਹੁੰਦੀ ਹੈ ਕਿ ਤੰਦਰੁਸਤੀ ਤਾਂ ਸੰਜੋਗਾਂ ਨਾਲ ਮਿਲਦੀ ਹੈ। ਚਲੋ ਇੱਕ ਮਿੰਟ ਮੰਨ ਵੀ ਲਿਆ, ਪਰ ਸਰੀਰ ਨਾਂ ਦੀ ਇਸ ਮਸ਼ੀਨ, ਜਿਸ ਤੋਂ ਦਿਨ ਰਾਤ ਕੰਮ ਲੈਣ ਲਈ ਹਾਬੜੇ ਰਹਿੰਦੇ ਹਾਂ, ਇਸ ਦੀ ਦੇਖਭਾਲ ਅਤੇ ਮੁਰੰਮਤ ਤਾਂ ਸਾਨੂੰ ਹੀ ਕਰਨੀ ਪਊ। ਬਹੁਤੇ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਕੋਸ਼ਿਸ਼ ਹੁੰਦੀ ਹੈ ਇਸ ਸਰੀਰ ਤੋਂ ਵੱਧ ਤੋਂ ਵੱਧ ਕੰਮ ਲਓ। ਕੋਈ ਵੀ ਕੰਮ ਹੋਵੇ, ਬਸ ਜੁਟੇ ਰਹੋ ਤਾਂ ਕਿ ਸਰੀਰ ਦੇ ਸਾਰੇ ਵਿੰਗ ਵਲ ਨਿਕਲ ਜਾਣ। ਅਜਿਹੇ ਲੋਕਾਂ ਦੀ ਗਿਣਤੀ ਉਹਨਾਂ ਲੋਕਾਂ 'ਚ ਕੀਤੀ ਜਾਵੇ ਤਾਂ ਕੋਈ ਅਤਿਕਥਨੀ ਨਹੀਂ ਹੋਵੇਗੀ ਜੋ ਮੂਲ ਪੂੰਜੀ ਤੋਂ ਹੀ ਕੰਮ ਚਲਾਉਣ ਦੀ ਥਾਂ ਕਰਜ਼ਾ ਲੈ ਕੇ ਕੰਮ ਚਲਾਉਣ 'ਚ ਵਿਸ਼ਵਾਸ ਰੱਖਦੇ ਹਨ। ਸਰੀਰ 'ਚ ਜਿੰਨੀ ਸ਼ਕਤੀ ਇੱਕ ਦਿਨ 'ਚ ਪੈਦਾ ਹੁੰਦੀ ਹੈ, ਉਹ ਉਦੋਂ ਵੱਧ ਖਰਚ ਕਰ ਦਿੰਦੇ ਹਨ। ਆਪਣੀ ਜਮ੍ਹਾਂ ਕੀਤੀ ਸਿਹਤ ਰੂਪੀ ਦੌਲਤ ਨੂੰ, ਜੋ ਐਮਰਜੈਂਸੀ ਲਈ ਬਚਾ ਕੇ ਰੱਖੀ ਹੈ, ਬਿਨ ਸੋਚਿਆਂ ਬੇਧੜਕ ਹੋ ਕੇ ਖਰਚ ਕਰਦੇ ਜਾਂਦੇ ਹਨ। ਜਦ ਕਿ ਤੰਦਰੁਸਤੀ ਲਈ ਜ਼ਰੂਰੀ ਹੈ ਕਿ ਅੱਜ ਲਈ ਜਿੰਨੀ ਲੋੜ ਹੈ ਉਨਾ ਹੀ ਕੰਮ ਕੀਤਾ ਜਾਵੇ। ਕੀ ਇੰਜ ਵੀ ਹੋ ਸਕਦਾ ਕਿ ਅਸੀਂ ਅੱਜ ਦੀ ਰਾਤ ਦੀ ਗੂੜ੍ਹੀ ਅਤੇ ਸੁਖਦਾਇਕ ਨੀਂਦ ਨੂੰ ਬੋਤਲ 'ਚ ਬੰਦ ਕਰਕੇ ਰੱਖ ਲਈਏ ਤੇ ਕੱਲ੍ਹ ਨੂੰ ਵਰਤ ਲਵਾਂਗੇ?
ਅੱਜ ਇਹ ਸੋਚ ਕੇ ਢਿੱਡ ਨੂੰ ਤੂੜ ਲਈਏ ਕਿ ਚਲੋ ਕੱਲ੍ਹ ਨੂੰ ਥੋੜ੍ਹਾ ਘੱਟ ਖਾ ਲਵਾਂਗੇ। ਇੰਜ ਕਰਕੇ ਦੇਰ ਸਵੇਰ ਸਾਨੂੰ ਮਹਿਸੂਸ ਹੋ ਜਾਂਦਾ ਹੈ ਕਿ ਸਾਡੀ ਸਿਹਤ ਦਾ ਦਿਵਾਲਾ ਨਿਕਲ ਗਿਆ ਹੈ। ਕੀ ਤੁਸੀਂ ਜਾਣਦੇ ਹੋ ਕਿ ਕੁਦਰਤ ਨੇ ਸਿਹਤ ਦਾ ਕੀ ਮਾਪਦੰਡ ਤਿਆਰ ਕੀਤਾ ਹੈ? ਆਪਣੇ ਸਰੀਰ ਦੀ ਨਿੱਤ ਨੇਮ ਨਾਲ ਉਸੂਲਾਂ ਮੁਤਾਬਕ ਰਾਖੀ ਕਰਨੀ ਹੀ ਉਹ ਮਾਪਦੰਡ ਹੈ ਜੋ ਕੁਦਰਤ ਨੇ ਸਿਹਤ ਲਈ ਬਣਾਇਆ ਹੈ। ਸਿਹਤ ਬਣਾਉਣ ਅਤੇ ਉਸ ਨੂੰ ਕਾਇਮ ਰੱਖਣ ਲਈ ਸਭ ਤੋਂ ਜ਼ਰੂਰੀ ਹੈ ਉਹਨਾਂ ਆਦਤਾਂ ਤੋਂ ਬਚਿਆ ਜਾਵੇ ਜੋ ਤਾਕਤ ਅਤੇ ਸਮਰੱਥਾ ਨੂੰ ਬਰਬਾਦ ਕਰਦੀਆਂ ਹਨ, ਜੋ ਸਰੀਰ ਅਤੇ ਆਤਮਾ ਦੇ ਸੰਬੰਧ ਨੂੰ ਤੋੜਦੀਆਂ ਹਨ, ਜੋ ਵਿਅਕਤੀ ਨੂੰ ਨਿਕੰਮਾ ਬਣਾਉਂਦੀਆਂ ਹਨ। ਅਸੀਂ ਲੋਕ ਸੰਤੋਖ ਸਬਰ ਨਾਲ ਤਾਂ ਜਿਉਣਾ ਹੀ ਨਹੀਂ ਚਾਹੁੰਦੇ। ਸਾਨੂੰ ਆਰਾਮ ਕਰਦਿਆਂ ਵੀ ਅਚਵੀ ਜਿਹੀ ਲੱਗੀ ਰਹਿੰਦੀ ਹੈ। ਘਰ ਵਿੱਚ ਬੈਠਿਆਂ ਵੀ ਸਾਨੂੰ ਕਿਸੇ ਪਲ ਚੈਨ ਨਹੀਂ ਆਉਂਦਾ। ਸਾਨੂੰ ਇਹ ਵੀ ਪਤਾ ਨਹੀਂ ਲੱਗਦਾ ਕਿ ਨਜਾਇਜ਼ ਸਰੀਰਕ ਖਰਚ ਨੂੰ ਕਿਵੇਂ ਰੋਕੀਏ। ਸਾਨੂੰ ਇੰਨੀ ਵੀ ਸਮਝ ਨਹੀਂ ਕਿ ਜੇ ਦਿਨ ਨੂੰ ਨਹੀਂ ਤਾਂ ਘੱਟੋ-ਘੱਟ ਰਾਤ ਨੂੰ ਹੀ ਆਪਣੀ ਮਾਨਸਿਕ ਮਸ਼ੀਨ ਦੀ ਚਾਲ ਨੂੰ ਹੌਲਿਆ ਕਰ ਦਈਏ। ਅਸੀਂ ਇੱਦਾਂ ਤਾਂ ਕਰਦੇ ਹੀ ਨਹੀਂ, ਸਗੋਂ ਦਿਨ ਰਾਤ ਉਸ ਤੋਂ ਕੰਮ ਲੈਂਦਿਆਂ ਆਪਣੇ ਹਿੱਸਿਆਂ ਆਪਣੀ ਕਦਰ ਨੂੰ ਸਮੇਂ ਤੋਂ ਪਹਿਲਾਂ ਹੀ ਬੇਕਾਰ ਕਰ ਦਿੰਦੇ ਹਾਂ। ਔਸਤ ਦਰਜੇ ਦਾ ਹਰ ਸ਼ਹਿਰੀ ਹਰ ਮਿੰਟ, ਹਰ ਪਲ ਕੁਝ ਨਾ ਕੁਝ ਕਰਦਾ ਰਹਿੰਦਾ ਹੈ। ਉਹ ਕਦੀ ਨਿਚਲਾ ਨਹੀਂ ਬਹਿ ਸਕਦਾ। ਜੇ ਉਹ ਕਿਸੇ ਦੀ ਉਡੀਕ ਵਿੱਚ ਵੀ ਖੜੋਤਾ ਹੈ ਤਾਂ ਹੋਰ ਕੁਝ ਨਹੀਂ ਤਾਂ ਬਟਨ ਨੂੰ ਦਬਾ ਕੇ ਇੱਧਰ-ਉੱਧਰ ਟਹਿਲਣ ਲੱਗ ਪਵੇਗਾ। ਚਿਹਰਾ ਉਸਦਾ ਫਿਕਰਮੰਦੀ ਨਾਲ ਭਰਿਆ ਹੋਵੇਗਾ, ਮੱਥੇ 'ਤੇ ਤਿਉੜੀਆਂ ਪੈ ਜਾਣਗੀਆਂ, ਭਰਵੱਟੇ ਤਣ ਜਾਣਗੇ। ਦੂਜੇ ਨੂੰ ਐਂ ਲੱਗੂ ਜਿਵੇਂ ਉਹਨੇ ਇੱਕ ਭਾਰੀ ਬੋਝ ਪਿੱਠ 'ਤੇ ਲੱਦਿਆ ਹੋਇਆ। ਚਿੰਤਤ ਤੇ ਦੁਖੀ ਹੋਇਆ ਹੋਰ ਕੁਝ ਨਹੀਂ ਤਾਂ ਆਪਣੀਆਂ ਮੁੱਛਾਂ ਨੂੰ ਹੀ ਮਰੋੜੇ ਦੇਣ ਲੱਗ ਪਊ ਤੇ ਜਾਂ ਫਿਰ ਗੁੱਟ 'ਤੇ ਬੱਧੀ ਘੜੀ ਜਾਂ ਹੱਥ 'ਚ ਫੜੀ ਛਤਰੀ ਨੂੰ ਹੀ ਘੁਮਾਉਣ ਲੱਗੂ, ਜਦੋਂ ਕਿ ਚਾਹੀਦਾ ਇਹ ਹੈ ਕਿ ਉਹ ਆਪਣੇ ਸਰੀਰ ਨੂੰ ਢਿੱਲਾ ਛੱਡ ਦੇਵੇ, ਕਿਉਂਕਿ ਉਸ ਸਮੇਂ ਉਹ ਕੋਈ ਕੰਮ ਨਹੀਂ ਕਰ ਰਿਹਾ ਹੁੰਦਾ। ਉਹ ਸੋਚਦਾ ਰਹਿੰਦਾ ਹੈ ਅਤੇ ਮਨ ਇਕਾਗਰ ਕਰ ਸਰੀਰ ਦੇ ਵੱਖ-ਵੱਖ ਹਿੱਸਿਆਂ ਨੂੰ ਤਣਾਅ ਵਿੱਚ ਰੱਖਦਾ ਹੈ। ਅਜਿਹੀਆਂ ਹਰਕਤਾਂ ਉਸ ਦੀ ਸਰੀਰਕ ਤਾਕਤ ਨੂੰ ਬਰਬਾਦ ਕਰਦੀਆਂ ਹਨ। ਆਪਣੀ ਸ਼ਕਤੀ ਨੂੰ ਏਦਾਂ ਨਸ਼ਟ ਕਰਨ ਵਾਲੇ ਅਤੇ ਲਗਾਤਾਰ ਕੰਮ ਕਰਨ ਵਾਲੇ, ਆਪਣੇ ਹਿੱਸਿਆਂ ਆਪਣੀ ਕਦਰ ਨੂੰ ਥਕਾ ਦੇਣ ਵਾਲੇ ਲੋਕ ਸਾਨੂੰ ਥਾਂ-ਥਾਂ ਮਿਲਣਗੇ।
ਉਹ ਰੇਲ ਗੱਡੀ 'ਚ ਜਾਂ ਬੱਸ 'ਚ ਬੈਠੇ ਮਿਲਣਗੇ ਤਾਂ ਵੀ ਟਿਕ ਕੇ ਨਹੀਂ ਬੈਠੇ ਹੋਣਗੇ। ਉਹਨਾਂ ਲਈ ਸ਼ਾਂਤ ਚਿੱਤ ਬੈਠਣਾ ਔਖਾ ਹੈ। ਜਦ ਤੱਕ ਗੱਡੀ ਨਿਯਤ ਸਟੇਸ਼ਨ 'ਤੇ ਨਹੀਂ ਪਹੁੰਚ ਜਾਂਦੀ, ਉਹ ਤਣੇ ਬੈਠੇ ਰਹਿਣਗੇ। ਉਹਨਾਂ ਦੇ ਚਿਹਰੇ ਤੋਂ ਵਿਅਰਥ ਦੀ ਚਿੰਤਾ ਅਤੇ ਪਰੇਸ਼ਾਨੀ ਝਲਕਦੀ ਰਹਿੰਦੀ ਹੈ। ਉਹਨਾਂ ਦੀਆਂ ਨਾੜੀਆਂ ਉੱਭਰੀਆਂ ਰਹਿਣਗੀਆਂ ਅਤੇ ਨੱਕ ਸੁੰਗੜਿਆ ਰਹੂ। ਏਦਾਂ ਉਹ ਦਫ਼ਤਰ ਪਹੁੰਚਣ ਤੋਂ ਪਹਿਲਾਂ ਹੀ ਬੇਅੰਤ ਊਰਜਾ ਬਰਬਾਦ ਕਰ ਚੁੱਕੇ ਹੁੰਦੇ ਹਨ। ਇੱਕ ਵਪਾਰੀ ਇੱਕੋ ਸਮੇਂ ਰੋਟੀ ਵੀ ਖਾਂਦਾ ਹੈ ਤੇ ਅਖ਼ਬਾਰ ਵੀ ਪੜ੍ਹ ਰਿਹਾ ਹੁੰਦਾ ਹੈ। ਖਾਂਦਾ ਕਾਹਦਾ ਹੈ, ਮੂੰਹ 'ਚ ਨਿਵਾਲੇ ਸੁੱਟੀ ਜਾਂਦਾ ਹੈ। ਉਹ ਸਾਰਾ ਕੁਝ ਦਸ ਮਿੰਟਾਂ 'ਚ ਨਿਬੇੜ ਦਿੰਦਾ ਹੈ। ਭਾਵ ਅੰਦਰ ਤੁੰਨੀ ਜਾਣਾ ਤੇ ਐਨ ਉੱਦਾਂ ਹੀ ਖ਼ਬਰਾਂ ਦਾ ਪੁਲੰਦਾ ਵੀ ਆਪਣੇ ਦਿਮਾਗ 'ਚ ਭਰੀ ਜਾਣਾ। ਏਦਾਂ ਉਹ ਆਪਣੇ ਭੋਜਨ ਨੂੰ ਪਚਾਉਣ ਲਈ ਮਿਹਦੇ ਨੂੰ ਮੋਹਲਤ ਵੀ ਨਹੀਂ ਦਿੰਦਾ। ਉਹ ਖੂਨ ਨੂੰ ਮਾਨਸਿਕ ਕੰਮ ਕਰਨ ਲਈ ਦਿਮਾਗ ਵੱਲ ਦੌੜਾਉਂਦਾ ਰਹਿੰਦਾ ਹੈ। ਉਹ ਇੱਕ ਦਿਨ ਵਿੱਚ ਹੀ ਇੰਨਾ ਕੰਮ ਕਰ ਲੈਂਦਾ ਹੈ ਕਿ ਜਿਸ ਨੂੰ ਪੂਰਾ ਕਰਨ ਲਈ ਇੱਕ ਯੂਰਪੀਅਨ ਕਈ ਦਿਨ ਲਾ ਦੇਵੇ। ਫਿਰ ਉਸ ਨੂੰ ਹੈਰਾਨੀ ਹੁੰਦੀ ਹੈ ਕਿ ਬਦਹਜ਼ਮੀ ਕਿਉਂ ਹੋ ਗਈ, ਸਾਰੀ ਰਾਤ ਨੀਂਦ ਕਿਉਂ ਨਹੀਂ ਆਉਂਦੀ, ਜਲਦੀ ਘਬਰਾ ਕਿਉਂ ਜਾਂਦਾ ਹਾਂ, ਚਿੜਚਿੜਾ ਕਿਉਂ ਹੋ ਗਿਆ ਹਾਂ। ਬਹੁਤ ਘੱਟ ਲੋਕ ਅਜਿਹੇ ਹਨ ਜੋ ਮਾਨਸਿਕ ਖਰਚ ਬੱਚਤ ਦੀ ਕਲਾ ਤੋਂ ਜਾਣੂ ਹਨ। ਮੈਂ ਅਜਿਹੇ ਲੋਕਾਂ ਨੂੰ ਜਾਣਦਾ ਜੋ ਹਰ ਕੰਮ ਜ਼ਬਰਦਸਤੀ ਕਰਦੇ ਹਨ। ਜੇ ਉਹਨਾਂ ਦਾ ਮਨ ਉਹ ਕੰਮ ਨਹੀਂ ਕਰਨਾ ਚਾਹੁੰਦਾ, ਧੱਕਾ ਕਰਦਿਆਂ ਉਸ ਨੂੰ ਕਰਦੇ ਹਨ। ਉਹ ਜੋ ਵੀ ਕੰਮ ਕਰਦੇ ਹਨ, ਪੂਰੀ ਆਜ਼ਾਦੀ ਅਤੇ ਸਹਿਜ ਹੋ ਕੇ ਟਿਕਾਅ ਨਾਲ ਵੀ ਨਹੀਂ ਕਰ ਸਕਦੇ। ਖਿਝਦੇ ਹਨ, ਤੜਫਦੇ ਹਨ। ਜੋ ਕੰਮ ਉਹ ਕਰ ਰਹੇ ਹੁੰਦੇ ਹਨ, ਉਹਨਾਂ ਦੇ ਦਿਮਾਗ ਨੂੰ ਉਸੇ ਵੇਲੇ ਕਿਸੇ ਹੋਰ ਕੰਮ ਦੀ ਵੀ ਚਿੰਤਾ ਖਾ ਰਹੀ ਹੁੰਦੀ ਹੈ। ਭਾਵ ਕਿ ਦਿਮਾਗ ਤੋਂ ਇੱਕ ਬੋਝ ਤਾਂ ਉਸ ਵੇਲੇ ਹੋ ਰਹੇ ਕੰਮ ਦਾ ਤੇ ਦੂਜਾ ਅਜਿਹੇ ਕੰਮ ਦਾ ਬੋਝ ਜੋ ਖੌਰੇ ਕਦੋਂ ਸ਼ੁਰੂ ਹੋ ਕੇ ਤੇ ਕਦੋਂ ਪੂਰਾ ਚੜ੍ਹਨ ਵਾਲਾ ਹੋਵੇ। ਉਹ ਹਰ ਘੜੀ ਇਹੀ ਸੋਚੀ ਜਾਣਗੇ ਕਿ ਕੀ ਪਤਾ ਕੀ ਕਦੋਂ ਕੀ ਹੋ ਜਾਵੇ। ਏਦਾਂ ਵਿਅਰਥ ਸੋਚ ਕੇ ਉਹ ਆਪਣੀ ਬਹੁਤੀ ਊਰਜਾ ਅਜਾਈਂ ਰੋੜ੍ਹ ਦਿੰਦੇ ਹਨ। ਅਜਿਹੇ ਲੋਕਾਂ ਨੂੰ ਇਹ ਚੰਗੀ ਤਰ੍ਹਾਂ ਸਮਝ ਲੈਣਾ ਚਾਹੀਦਾ ਹੈ ਕਿ ਹਰ ਵੇਲੇ ਚਿੰਤਾ, ਘਬਰਾਹਟ ਮਨੁੱਖ ਦੀ ਤਾਕਤ ਨੂੰ ਠੰਡਾ ਕਰਦੀ ਹੈ। ਮਨੁੱਖ ਦੀ ਸਰੀਰਕ ਅਤੇ ਮਾਨਸਿਕ ਸ਼ਕਤੀ ਅਤੇ ਸਮਰੱਥਾ ਕੰਮ ਕਰਨ ਦੇ ਯੋਗ ਨਹੀਂ ਰਹਿੰਦੀ। ਦਿਮਾਗ ਨੂੰ ਏਦਾਂ ਢਾਲੋ ਕਿ ਉਹ ਕਿਸੇ ਤਰ੍ਹਾਂ ਦੀ ਮਾਨਸਿਕ ਹਾਨੀ ਵੱਲ ਉਲਾਰ ਹੀ ਨਾ ਹੋਵੇ ਅਤੇ ਤੁਹਾਡੀਆਂ ਸਾਰੀਆਂ ਸ਼ਕਤੀਆਂ ਅਤੇ ਯੋਗਤਾਵਾਂ ਉਸੇ ਕੰਮ 'ਤੇ ਕੇਂਦਰਿਤ ਹੋਣੀਆਂ ਚਾਹੀਦੀਆਂ ਜਿਹੜਾ ਉਸ ਵੇਲੇ ਕੀਤਾ ਜਾ ਰਿਹਾ ਹੈ। ਤੁਸੀਂ ਉਸ ਵੇਲੇ ਕੇਵਲ ਉਸੇ ਵਿਸ਼ੇ ਬਾਰੇ ਸੋਚੋ, ਨਾ ਕਿ ਊਟ ਪਟਾਂਗ ਸੋਚ ਕੇ ਆਪਣੇ ਦਿਮਾਗ ਉੱਤੇ ਵਾਧੂ ਬੋਝ ਪਾਈ ਰੱਖੋ।
ਕੇਵਲ ਇਸੀ ਹਾਲਤ ਵਿੱਚ ਪੂਰੀ ਤਾਕਤ ਨਾਲ ਕੰਮ ਸਿਰੇ ਚੜ੍ਹ ਸਕਦਾ ਹੈ ਅਤੇ ਕਰਦਿਆਂ ਥਕਾਵਟ ਵੀ ਨਹੀਂ ਭਾਸਦੀ। ਹਰ ਤਰ੍ਹਾਂ ਦਾ ਸਰੀਰਕ ਅਤੇ ਮਾਨਸਿਕ ਬੇਲੋੜਾ ਖਰਚ ਬੰਦ ਕਰ ਦਿਓ। ਤੁਹਾਡੇ ਮਾਨਸਿਕ ਅਤੇ ਸਰੀਰਕ ਢਾਂਚੇ 'ਚ ਜੋ ਤਰੇੜਾਂ ਹਨ, ਉਹਨਾਂ ਨੂੰ ਠੀਕ ਕਰ ਲਓ। ਫਿਰ ਤੁਹਾਨੂੰ ਹੈਰਾਨੀ ਹੋਵੇਗੀ ਕਿ ਤੁਸੀਂ ਨਾ ਕੇਵਲ ਬੇਹੱਦ ਕੰਮ ਕਰ ਸਕਦੇ ਹੋ, ਸਗੋਂ ਕੰਮ ਤੋਂ ਪਿੱਛੋਂ ਵੀ ਤਾਜ਼ਾ ਦਮ ਰਹਿੰਦੇ ਹੋ। ਬਹੁਤ ਹੁਸ਼ਿਆਰ ਅਤੇ ਉਤਸ਼ਾਹੀ ਮਨੁੱਖਾਂ ਨੂੰ ਇਹ ਅੰਦਾਜ਼ਾ ਹੀ ਨਹੀਂ ਹੁੰਦਾ ਕਿ ਕਿੰਨੀ ਤੇਜ਼ੀ ਨਾਲ ਉਹ ਆਪਣੀ ਕੰਮਕਾਰੂ ਸ਼ਕਤੀ ਰੋੜ੍ਹੀ ਜਾ ਰਹੇ ਹਨ। ਉਹ ਆਪਣੇ ਤੇਲ ਨੂੰ, ਆਪਣੇ ਸਰੀਰਕ ਰੂਪੀ ਇੰਜਣ ਨੂੰ ਬੜੀ ਛੇਤੀ ਸਾੜ ਬਹਿੰਦੇ ਹਨ। ਉਹਨਾਂ ਦੀ ਅੰਦਰੂਨੀ ਅੱਗ ਬੜੀ ਤੇਜ਼ ਹੁੰਦੀ ਹੈ। ਅਜਿਹੇ ਲੋਕ ਆਮ ਤੌਰ 'ਤੇ ਤੇਜ਼ ਸੁਭਾਵੀ, ਉਤਸ਼ਾਹੀ ਅਤੇ ਹੁਸ਼ਿਆਰ ਹੁੰਦੇ ਹਨ। ਉਹਨਾਂ ਨੂੰ ਚਾਹੀਦਾ ਹੈ ਕਿ ਆਪਣੀ ਤੇਜ਼ੀ ਨੂੰ ਥੋੜ੍ਹਾ ਘਟਾਉਣ, ਬਹੁਤਾ ਨਾ ਡੁੱਬੇ ਰਹਿਣ ਸੋਚਾਂ ਦੇ ਸਮੁੰਦਰ ਵਿੱਚ। ਸੱਚ ਤਾਂ ਇਹ ਹੈ ਕਿ ਅਜਿਹੇ ਭਾਵੁਕ ਲੋਕ ਬੇਹੱਦ ਕੰਮ ਕਰਦੇ ਹਨ, ਆਪਣੀ ਹੈਸੀਅਤ ਤੋਂ ਕਿਤੇ ਵੱਧ, ਕਿਉਂਕਿ ਉਹ ਬਹੁਤ ਜਿਗਰੇ ਵਾਲੇ, ਧੀਰਜਵਾਨ ਹੁੰਦੇ ਹਨ। ਉਹਨਾਂ ਦੀ ਚਾਲ ਤੇਜ਼ ਹੁੰਦੀ ਹੈ, ਪਰ ਉਹ ਆਪਣੀ ਊਰਜਾ ਇੰਨੀ ਤੇਜ਼ੀ ਨਾਲ ਖਰਚ ਕਰਦੇ ਹਨ ਜਿੰਨੀ ਤੇਜ਼ੀ ਨਾਲ ਉਹ ਪੈਦਾ ਵੀ ਨਹੀਂ ਹੁੰਦੀ। ਉਹ ਕਦੇ-ਕਦੇ ਬੜੇ ਉਦਾਸ ਅਤੇ ਫਿਕਰਮੰਦ ਹੋ ਜਾਂਦੇ ਹਨ। ਉਹਨਾਂ ਨੂੰ ਆਪਣੀ ਉਦਾਸੀਨਤਾ ਬਾਰੇ ਖੁਦ ਪਤਾ ਵੀ ਨਹੀਂ ਹੁੰਦਾ ਅਤੇ ਉਹ ਚਿੰਤਤ ਅਤੇ ਦੁਖੀ ਰਹਿੰਦੇ ਹਨ। ਬਹੁਤ ਘੱਟ ਲੋਕ ਇਹ ਜਾਣਦੇ ਹਨ ਕਿ ਸਰੀਰਕ ਹਾਲਤ ਅਤੇ ਸਿਹਤ 'ਤੇ ਹਿੰਮਤ, ਹੌਸਲੇ ਅਤੇ ਦ੍ਰਿੜਤਾ ਦਾ ਕਿੱਡਾ ਪ੍ਰਭਾਵ ਹੈ। ਡਰੂ ਅਤੇ ਡਾਵਾਂ-ਡੋਲ, ਘਬਰਾਈ ਫਿਤਰਤ ਵਾਲੇ ਮਨੁੱਖ ਸਹੀ ਅਰਥਾਂ 'ਚ ਇਨਸਾਨ ਕਹਾਉਣ ਦੇ ਹੱਕਦਾਰ ਨਹੀਂ। ਜੇ ਇਨਸਾਨ ਹਿੰਮਤ ਹਾਰ ਬੈਠੇ ਤਾਂ ਜ਼ਿੰਦਗੀ ਦੀ ਕਿਸ ਨੂੰ ਚਿੰਤਾ ਹੋਊ? ਉਹ ਹੌਸਲਾ ਗੁਆ ਬਹਿੰਦੇ ਹਨ, ਹਰ ਵੇਲੇ ਫਿਕਰਮੰਦ ਰਹਿੰਦੇ ਹਨ। ਉਹ ਅਜਿਹੀ ਲਗਨ ਵਾਲੇ ਹੁੰਦੇ ਹਨ ਕਿ ਪਲ 'ਚ ਤੋਲਾ, ਪਲ 'ਚ ਮਾਸਾ। ਉਹਨਾਂ ਦਾ ਮਨ ਥਿੜਕਿਆ ਰਹਿੰਦਾ ਹੈ। ਤੁਸੀਂ ਆਪ ਹੀ ਸੋਚੋ ਕਿ ਅਜਿਹੇ ਭਲੇਮਾਣਸ ਭਲਾ ਕੀ ਤਰੱਕੀ ਕਰਨਗੇ। ਹੌਸਲਾ ਅਤੇ ਸਬਰ ਦਿਲ ਦੀ ਘੜੀ ਦੀਆਂ ਸਭ ਤੋਂ ਲੰਮੀਆਂ ਕਮਾਨੀਆਂ ਹਨ ਅਤੇ ਮਨੁੱਖੀ ਇੰਜਣ ਨੂੰ ਚਲਾਉਣ ਵਾਲੇ ਪਹੀਏ। ਕੀ ਇਹ ਹੈਰਾਨੀ ਦੀ ਗੱਲ ਨਹੀਂ ਕਿ ਇੱਕ ਕਮਜ਼ੋਰ ਜਿਹੇ ਸਰੀਰ 'ਚ ਪਹਾੜ ਤੋਂ ਵੀ ਵੱਧ ਹਿੰਮਤ ਪੈਦਾ ਹੋ ਜਾਏ? ਇੱਕ ਅਜਿਹਾ ਸਰੀਰ ਜੋ ਆਪਣੀ ਸੋਚ ਨੂੰ ਹੀ ਅਮਲੀ ਜਾਮਾ ਨਾ ਪਵਾ ਸਕਦਾ ਹੋਵੇ, ਉਸ ਦੀ ਮਦਦ ਨਾ ਕਰ ਸਕਦਾ ਹੋਵੇ, ਉਹ ਆਪਣੀ ਅੰਦਰੂਨੀ ਗੱਲ ਆਖ ਸਕਣ ਦੇ ਯੋਗ ਹੋਵੇ, ਇਹ ਇੱਕ ਤਰ੍ਹਾਂ ਨਾਲ ਤਮਾਸ਼ਾ ਹੀ ਹੈ। ਮਾੜਚੂ ਜਿਹੇ ਅਤੇ ਕਮਜ਼ੋਰ ਵਿਅਕਤੀ ਅੰਦਰ ਅਜਿਹੀ ਲੋਚਾ ਅਤੇ ਜਗਿਆਸਾ ਹੈ ਕਿ ਜਿਸ ਨੂੰ ਪੂਰਿਆ ਕਰਨ ਲਈ ਉਸ ਵਿਅਕਤੀ ਅੰਦਰ ਤਾਕਤ ਨਾ ਹੋਵੇ।
ਪਰ ਇਹ ਸਾਰਾ ਕਸੂਰ ਸਾਡਾ ਹੁੰਦਾ ਹੈ, ਸਾਡੇ ਆਪਣੇ ਨੁਕਸਾਂ ਦਾ ਹੀ ਨਤੀਜਾ ਹੁੰਦਾ ਹੈ। ਜੇ ਅਸੀਂ ਆਪਣੀ ਕਮਜ਼ੋਰ ਸ਼ਕਤੀ ਨੂੰ ਬਰਬਾਦ ਨਾ ਕਰਦੇ, ਆਪਣੇ ਸਰੀਰ ਨੂੰ ਢਾਹ ਨਾ ਲਾਉਂਦੇ ਤਾਂ ਸਾਡੀ ਇਹ ਹਾਲਤ ਨਾ ਹੁੰਦੀ। ਜੇ ਤੁਹਾਡਾ ਸਰੀਰ ਕਮਜ਼ੋਰ ਹੈ, ਤੁਸੀਂ ਭੋਰਾ ਕੁ ਕੰਮ ਕਰਦਿਆਂ ਥੱਕ ਜਾਂਦੇ ਹੋ ਤਾਂ ਤੁਹਾਡੀ ਮਾਨਸਿਕ ਸ਼ਕਤੀ, ਬੌਧਿਕਤਾ, ਚੇਤਨਤਾ ਆਦਿ ਦਾ ਕੀ ਫਾਇਦਾ? ਜੇ ਇੱਕ ਨੌਜਵਾਨ ਆਪਣੀ ਕਲਾ ਅਤੇ ਪੇਸ਼ੇ ਦੇ ਸਟੇਜ 'ਤੇ ਸਮਾਗਮ ਕਰਨ ਲਈ ਰਾਜਸੀ ਤਾਕਤ ਅਤੇ ਦਬਦਬੇ ਦੀ ਥਾਂ ਇੱਕ ਗੁਲਾਮ ਵਰਗੀ ਕਮਜ਼ੋਰ ਅਤੇ ਸੰਘਾਊਪੁਣਾ ਲੈ ਕੇ ਜਾਂਦਾ ਹੈ ਤਾਂ ਯਾਦ ਰੱਖੇ, ਉਸ ਦੀ ਜ਼ਿੰਦਗੀ ਦੋਸ਼ਪੂਰਨ ਅਤੇ ਅਧੂਰੀ ਹੈ। ਉਸ ਦੇ ਕੰਮ ਦੀ ਸ਼ੁਰੂਆਤ ਹੀ ਗਲਤ ਹੈ ਅਤੇ ਉਸ ਦਾ ਉਹ ਆਪ ਹੀ ਜ਼ਿੰਮੇਵਾਰ ਹੈ। ਜ਼ਰਾ ਸੋਚੋ ਕਿ ਇੱਕ ਨੌਜਵਾਨ ਲਈ ਇਹ ਨਜ਼ਾਰਾ ਕਿੱਡਾ ਹਤਕ ਭਰਿਆ ਹੈ। ਜੇ ਤੁਹਾਡੀ ਸਿਹਤ ਚੰਗੀ ਨਹੀਂ, ਤੁਹਾਡੀ ਸੱਤਿਆ ਹਾਸੋਹੀਣੀ ਹੈ, ਤਾਂ ਤੁਹਾਡੀ ਹਾਲਤ ਉਸ ਸਧਾਰਨ ਦਿਲ ਵਾਲੇ ਕਮਾਂਡਰ ਵਰਗੀ ਹੈ ਜੋ ਜੰਗ ਦੇ ਮੈਦਾਨ ਵੱਲ ਤੁਰ ਤਾਂ ਪੈਂਦਾ ਹੈ ਤਾਂ ਉਸ ਨਾਲ ਰਸਦ ਆਦਿ ਦਾ ਪੂਰਾ ਇੰਤਜ਼ਾਮ ਨਹੀਂ ਹੁੰਦਾ। ਉਸ ਦੇ ਫੌਜੀਆਂ ਨੂੰ ਘੱਟ ਖੁਰਾਕ ਮਿਲਦੀ ਹੈ। ਨਤੀਜੇ ਵਜੋਂ ਜਦੋਂ ਜੰਗ ਦੇ ਮੈਦਾਨ ਵਿੱਚ ਪਹੁੰਚਦੇ ਹਨ, ਫੌਜੀ ਥੱਕੇ ਟੁੱਟੇ, ਕਮਜ਼ੋਰ ਅਤੇ ਦੁਖੀ ਜਾਪਦੇ ਹਨ। ਵੈਰੀ ਸਾਹਮਣੇ ਡਟੇ ਨਹੀਂ ਰਹਿ ਸਕਦੇ। ਉਹ ਹਥਿਆਰ ਸੁੱਟ ਦਿੰਦੇ ਹਨ ਤੇ ਜਾਂ ਫਿਰ ਪਿਛਾਂਹ ਭੱਜ ਖਲੋਂਦੇ ਹਨ। ਜੇ ਅਸੀਂ ਨੇਮਬੱਧ ਜ਼ਿੰਦਗੀ ਜੀਵੀਏ ਤਾਂ ਸਾਨੂੰ ਸੰਸਾਰ ਭਰ ਦੀਆਂ ਕਾਢਾਂ ਅਤੇ ਖੋਜਾਂ ਨਾਲ ਬਹੁਤ ਫਾਇਦਾ ਪਹੁੰਚ ਸਕਦਾ ਹੈ। ਜ਼ਿੰਦਗੀ ਲਈ ਚੰਗੇ ਮੌਕੇ ਅਤੇ ਸਹੂਲਤਾਂ ਦੀ ਸਾਇੰਸ ਨੇ ਮਹਾਨ ਤਰੱਕੀ ਕੀਤੀ ਹੈ। ਅਸੀਂ ਉਹਨਾਂ ਸਭਨਾਂ ਤੋਂ ਲਾਭ ਉਠਾ ਸਕਦੇ ਹਾਂ। ਯੂਨਾਨੀ ਇਲਾਜ ਅਤੇ ਸਿਹਤ ਰੱਖਿਆ ਬਾਰੇ ਜੋ ਪੜਤਾਲ ਕੀਤੀ ਗਈ ਹੈ, ਉਸ ਤੋਂ ਵੀ ਅਸੀਂ ਲਾਭ ਉਠਾ ਸਕਦੇ ਹਾਂ। ਅਜੋਕੀ ਹੱਡੀ ਇਲਾਜ ਅਤੇ ਡਾਕਟਰਾਂ ਨੇ ਅਨੇਕਾਂ ਬਿਮਾਰੀਆਂ 'ਤੇ ਕਾਬੂ ਪਾ ਲਿਆ ਹੈ, ਜਿਹੜੀਆਂ ਕਿਸੇ ਜ਼ਮਾਨੇ ਵਿੱਚ ਘਰਾਂ ਦੇ ਘਰ, ਪਿੰਡਾਂ ਦੇ ਪਿੰਡ ਆਪਣੀ ਲਪੇਟ ਵਿੱਚ ਲੈ ਲੈਂਦੀਆਂ ਸਨ। ਇਸ ਨਾਲ ਮਨੁੱਖ ਦੀ ਆਯੂ ਵਿੱਚ ਵੀ ਵਾਧਾ ਹੋ ਸਕਦਾ ਹੈ। ਪਰ ਹਾਲਾਤ ਕੀ ਹੈ? ਸਿੱਖਿਆ ਅਤੇ ਸਾਇੰਸ ਨੇ ਬੇਸ਼ੱਕ ਭਾਰੀ ਤਰੱਕੀ ਕੀਤੀ ਹੈ, ਪਰ ਉਹਨਾਂ ਲਾਭਾਂ ਦਾ ਵਧੇਰੇ ਹਿੱਸਾ ਅਸਾਂ ਬੇਢੰਗੇ ਅਤੇ ਬੇਤਰਤੀਬੇ ਤਰੀਕੇ ਨਾਲ ਬਰਬਾਦ ਕਰ ਲਿਆ ਹੈ। ਅਸਾਂ ਇਸ ਇਨਸਾਨੀ ਮਸ਼ੀਨ ਨੂੰ, ਜੋ ਰੱਬ ਨੇ ਖੁਦ ਆਪਣੇ ਹੱਥਾਂ ਨਾਲ ਬਣਾਈ ਹੈ, ਨਕਲੀ, ਗੈਰ-ਕੁਦਰਤੀ ਅਤੇ ਗਲਤ ਕਤਿੱਤਾਂ ਨਾਲ ਨਿਕੰਮੀ ਬਣਾ ਦਿੱਤੀ ਹੈ। ਨਤੀਜਾ ਅਸੀਂ ਭੁਗਤ ਹੀ ਰਹੇ ਹਾਂ। ਸਰੀਰ ਕਮਜ਼ੋਰ ਹੈ, ਦਿਮਾਗ 'ਚ ਚੇਤਨਾ ਨਹੀਂ, ਔਸਤ ਉਮਰ ਵੀ ਘਟਦੀ ਜਾ ਰਹੀ ਹੈ। ਕੋਈ ਕੌਮ ਖੇਤੀ, ਵਪਾਰ ਅਤੇ ਦਸਤਕਾਰੀ ਧੰਦਿਆਂ 'ਚ ਤਰੱਕੀ ਕਰਦੀ ਹੈ, ਓਨੇ ਹੀ ਉਸ ਦੇ ਲੋਕ ਆਰਾਮਪ੍ਰਸਤ, ਆਲਸੀ ਅਤੇ ਸੁਸਤੀ ਦੇ ਆਦੀ ਹੋ ਜਾਂਦੇ ਹਨ। ਉਹ ਹੋਟਲਾਂ, ਕਲੱਬਾਂ, ਰੈਸਟੋਰੈਂਟਾਂ 'ਚ ਗੁਲਛਰੇ ਉਡਾਉਂਦੇ ਹਨ, ਤਦ ਵੀ ਉਹਨਾਂ ਦੇ ਚਿਹਰਿਆਂ 'ਤੇ ਤਣਾਅ ਫੈਲਿਆ ਦਿਸਦਾ ਹੈ।
ਉਹ ਇਸ ਭੇਤ ਨੂੰ ਨਹੀਂ ਸਮਝਦੇ ਕਿ ਇਸ ਸਾਰੇ ਸਮੇਂ 'ਚ ਉਹ ਤਣਾਅ-ਗ੍ਰਸਤ ਕਿਉਂ ਰਹਿੰਦੇ ਹਨ। ਇਸੇ ਲਈ ਕਿ ਉਹ ਆਪਣੇ ਸਰੀਰ ਨੂੰ ਇਸ ਗੱਲ ਦਾ ਮੌਕਾ ਹੀ ਨਹੀਂ ਦਿੰਦੇ ਕਿ ਪਲ ਭਰ ਵੀ ਉਹ ਸਰੀਰ ਆਪਣੀ ਅਸਲੀ ਹਾਲਤ ਆ ਸਕੇ। ਸ਼ਿਕਾਰੀ ਦੀ ਆਦਤ ਹੁੰਦੀ ਹੈ ਕਿ ਸ਼ਿਕਾਰ ਤੋਂ ਵਿਹਲੇ ਹੁੰਦਿਆਂ ਹੀ ਉਹ ਆਪਣੇ ਧਨੁੱਖ ਬਾਣ ਦੀ ਡੋਰੀ ਲਾਹ ਦਿੰਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਇੱਦਾਂ ਕਰਕੇ ਧਨੁੱਖ ਬਾਣ ਦੀ ਲਚਕ ਕਾਇਮ ਰੱਖੀ ਜਾ ਸਕਦੀ ਹੈ ਅਤੇ ਲੋੜ ਪੈਣ 'ਤੇ ਉਸੇ ਤਰ੍ਹਾਂ ਦੂਹਰੀ ਕੀਤੀ ਜਾ ਸਕਦੀ ਹੈ। ਪਰ ਇਸ ਸਦੀ ਦੇ ਇਨਸਾਨ ਨੂੰ ਦੇਖੋ, ਇਹ ਆਪਣੀਆਂ ਸਰੀਰਕ ਸ਼ਕਤੀਆਂ ਹਰ ਵੇਲੇ ਕੱਸੀ ਰੱਖਦਾ ਹੈ, ਮਨੋਰੰਜਨ ਅਤੇ ਸੈਰ-ਸਪਾਟੇ ਦਾ ਸਮਾਂ ਗੁਜ਼ਾਰਨ ਦੀ ਥਾਂ ਉਲਟੇ-ਸਿੱਧੇ ਕੰਮ ਕਰਦਾ ਹੈ। ਵੱਡੇ ਸ਼ਹਿਰਾਂ ਵਿੱਚ ਤੁਹਾਨੂੰ ਕੋਈ ਵੀ ਬੰਦਾ ਜਾਂ ਇਸਤਰੀ ਅਜਿਹਾ ਨਹੀਂ ਮਿਲੂ ਜੋ ਸਿਹਤਮੰਦ ਅਤੇ ਰਾਜ਼ੀ-ਬਾਜ਼ੀ ਹੋਵੇ। ਇਸ ਦਾ ਕਾਰਨ ਇਹ ਹੈ ਕਿ ਉਹ ਲੋਕ ਉਤਸ਼ਾਹ ਭਰਿਆ ਅਤੇ ਕਾਰਜਸ਼ੀਲ ਜੀਵਨ ਜਿਉਂਦੇ ਹਨ। ਚਿੰਤਾ ਵਧਾਉਣ ਵਾਲੀਆਂ ਅਤੇ ਬਾਅਦ 'ਚ ਨੁਕਸਾਨ ਪਹੁੰਚਾਉਣ ਵਾਲੀਆਂ ਦੋਸਤੀਆਂ ਗੰਢਦੇ ਹਨ, ਸਰੀਰ ਨੂੰ ਅਯਾਸ਼ੀ ਦਾ ਆਦੀ ਬਣਾ ਲੈਂਦੇ ਹਨ, ਉਸ ਨੂੰ ਕਦੇ ਦਮ ਨਹੀਂ ਲੈਣ ਦਿੰਦੇ। ਸਾਨੂੰ ਚਾਹੀਦਾ ਹੈ ਕਿ ਸਧਾਰਨ ਜ਼ਿੰਦਗੀ ਗੁਜ਼ਾਰੀਏ, ਭਾਵੇਂ ਅਸੀਂ ਅਜਿਹਾ ਨਹੀਂ ਕਰਦੇ। ਆਪਣੇ ਅੰਦਰ ਅਸਲੀ ਤਾਕਤ ਪੈਦਾ ਕਰਨ ਦੀ ਇੱਛਾ ਹੈ। ਜੇ ਚਾਹੁੰਦੇ ਹਾਂ ਤਾਂ ਇਨਸਾਨੀ ਮਸ਼ੀਨ ਅੰਦਰ ਜੋ ਛੁਪਿਆ ਪਿਆ ਹੈ, ਉਹ ਸਪੱਸ਼ਟ ਰੂਪ 'ਚ ਸਾਡੇ ਮੂਹਰੇ ਆ ਜਾਏ, ਤਾਂ ਸਾਨੂੰ ਆਪਣੇ ਰਹਿਣ-ਸਹਿਣ ਤਾਈਂ ਬਦਲਣਾ ਪਵੇਗਾ। ਆਪਣੇ ਜੀਵਨ ਪੱਧਰ 'ਚ ਤਬਦੀਲੀ ਲਿਆਉਣੀ ਪਵੇਗੀ। ਜੋ ਮਨੁੱਖ ਆਪਣੀ ਸ਼ਕਤੀ ਤੋਂ ਵੱਧ ਕੇ ਕੰਮ ਕਰਦੇ ਹਨ, ਉਹ ਨਹੀਂ ਸਮਝਦੇ ਕਿ ਉਹ ਸਰੀਰਕ ਅਤੇ ਮਾਨਸਿਕ ਸ਼ਕਤੀਆਂ ਦਾ ਖਜ਼ਾਨਾ, ਜੋ ਛੁੱਟੀਆਂ ਵੇਲੇ ਕੰਮ ਆਉਂਦਾ ਹੈ, ਉਸ ਨੂੰ ਸਾੜ ਰਹੇ ਹਨ। ਉਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਜੋ ਸ਼ਕਤੀ ਸਰੀਰ 'ਚ ਇੱਕ ਦਿਨ 'ਚ ਪੈਦਾ ਹੁੰਦੀ ਹੈ, ਉਸ ਨੂੰ ਉਸੇ ਦਿਨ ਹੀ ਖਰਚ ਕਰ ਦੇਣਾ ਪਾਗਲਪਣ ਹੀ ਹੈ। ਵਾਧੂ ਤਾਕਤ ਸਾਨੂੰ ਇਸ ਲਈ ਦਿੱਤੀ ਗਈ ਹੈ ਕਿ ਅਸੀਂ ਦੁਰਘਟਨਾਵਾਂ ਅਤੇ ਬਿਮਾਰੀਆਂ ਦੇ ਅਚਨਚੇਤੀ ਹਮਲਿਆਂ ਦਾ ਮੁਕਾਬਲਾ ਕਰ ਸਕੀਏ। ਇਹ ਤਾਂ ਇੱਕ ਕਿਸਮ ਨਾਲ ਰਿਜ਼ਰਵ ਫੌਜ ਹੈ, ਜਿਸ ਦੇ ਸਹਾਰੇ ਅਸੀਂ ਮੁਸੀਬਤਾਂ ਪਈਆਂ ਦਾ ਅਤੇ ਦੁਸ਼ਮਣਾਂ ਦਾ ਸਾਹਮਣਾ ਕਰ ਸਕਦੇ ਹਾਂ। ਜੋ ਮਨੁੱਖ ਆਪਣੀ ਬਚੀ-ਖੁਚੀ ਤਾਕਤ ਨੂੰ ਛੇਤੀ ਹੀ ਅਤੇ ਬੇਤਰਤੀਬੇ ਢੰਗ ਨਾਲ ਨਸ਼ਟ ਕਰ ਦਿੰਦੇ ਹਨ, ਉਹਨਾਂ 'ਚ ਅਚਨਚੇਤੀ ਦੁਰਘਟਨਾ ਦੀ ਮਾਰ ਤੋਂ ਬਚਣ ਦੀ ਸ਼ਕਤੀ ਨਹੀਂ ਰਹਿੰਦੀ। ਜੇ ਰਹਿ ਵੀ ਜਾਂਦੀ ਹੈ ਤਾਂ ਬੜੀ ਹੀ ਘੱਟ। ਇਹੀਓ ਕਾਰਨ ਹੈ ਕਿ ਉਹ ਕਈ ਰੋਗਾਂ ਦੀ ਮਾਰ ਹੇਠ ਆ ਜਾਂਦੇ ਹਨ। ਖਾਸ ਕਰਕੇ ਛੂਤ ਦੇ ਰੋਗਾਂ ਤੋਂ ਹਰ ਵੇਲੇ ਉਹਨਾਂ ਨੂੰ ਡਰ ਰਹਿੰਦਾ ਹੈ, ਕਿਉਂਕਿ ਉਹਨਾਂ ਦੇ ਸਰੀਰ 'ਚ ਸਾਹਮਣਾ ਕਰਨ ਦੀ ਤਾਕਤ ਨਹੀਂ ਹੁੰਦੀ। ਚਟੂਰੇਪਨ ਦੀ ਭੈੜੀ ਆਦਤ ਨਾਲ ਨਸ ਤੰਤਰ ਹਮੇਸ਼ਾ ਤਣਿਆ ਰਹਿੰਦਾ ਹੈ ਅਤੇ ਦਿਮਾਗ ਅਕਸਰ ਉਲਝਿਆ ਰਹਿੰਦਾ ਹੈ। ਇਸ ਦੇ ਨਤੀਜੇ ਬੜੇ ਖਤਰਨਾਕ ਹੁੰਦੇ ਹਨ। ਅਜਿਹੇ ਕਮਲੇ ਚਟੂਰੇ ਤੁਹਾਨੂੰ ਹਰ ਥਾਂ ਮਿਲ ਜਾਣਗੇ। ਕੋਈ ਚਾਹ ਜਾਂ ਕੌਫੀ ਦਾ ਆਦੀ ਹੈ ਤੇ ਕੋਈ ਹੋਰ ਨਸ਼ੀਲੇ ਪਦਾਰਥਾਂ ਦੀ ਵੇਦੀ 'ਤੇ ਮਰਨ ਨੂੰ ਤਿਆਰ ਰਹਿੰਦਾ ਹੈ।
ਚਟੂਰੇਪਨ ਦੇ ਗੁਲਾਮ ਹਜ਼ਾਰਾਂ ਨਹੀਂ, ਲੱਖਾਂ ਹਨ। ਆਖਰ ਇਸ ਦਾ ਕਾਰਨ ਕੀ ਹੈ ਕਿ ਜੋ ਲੋਕ ਨਾਮਣਾ ਖੱਟ ਸਕਦੇ ਹਨ, ਏਡੀ ਬੇਹੂਦਗੀ ਕਰ ਰਹੇ ਹਨ? ਇਸ ਦਾ ਇੱਕ ਕਾਰਨ ਬੰਦ ਦਿਮਾਗੀਪਨ, ਬੇਹੱਦ ਥੁੜਾਪਨ ਅਤੇ ਹਰ ਤਰ੍ਹਾਂ ਦੀ ਬੇਨਿਯਮੀ ਹੈ, ਜਿਨ੍ਹਾਂ ਦੇ ਹੱਥੋਂ ਮਨੁੱਖ ਆਪਣੀ ਸਿਹਤ ਵਿਗਾੜ ਲੈਂਦਾ ਹੈ ਅਤੇ ਫਿਰ ਆਪਣੀ ਦਸ਼ਾ 'ਤੇ ਹੰਝੂ ਕੇਰਦਾ ਹੈ। ਉਹ ਭੁੱਲ ਜਾਂਦਾ ਹੈ ਕਿ ਜੇ ਸਰੀਰਕ ਤਾਕਤ ਕਮਜ਼ੋਰ ਹੈ, ਸਰੀਰ ਤੰਦਰੁਸਤ ਨਹੀਂ, ਤਾਂ ਉਹ ਬੇਚੈਨ ਰਹੇਗਾ। ਜੇ ਸਰੀਰ ਹੀ ਰੋਗੀ ਹੈ ਤਾਂ ਦਿਮਾਗ ਵੀ ਕੰਮ ਕਰਨ ਦੇ ਲਾਇਕ ਨਹੀਂ ਰਹਿੰਦਾ। ਉਸ ਦੇ ਵਿਚਾਰ ਖਿੰਡੇ-ਪੁੰਡੇ ਹੋਣਗੇ ਅਤੇ ਕੰਮ ਪਿੱਛੋਂ ਉਸ ਦੀ ਤਾਕਤ ਜਵਾਬ ਦੇਣ ਲੱਗੇਗੀ। ਇਨਸਾਨ ਜੋ ਕੰਮ ਕਰਦਾ ਹੈ, ਉਸ ਦਾ ਅਸਰ ਉਸ ਦੇ ਸਰੀਰ 'ਤੇ ਪੈਂਦਾ ਹੈ। ਉਸ ਦੀ ਸਰੀਰਕ ਅਤੇ ਮਾਨਸਿਕ ਦਸ਼ਾ ਦਾ ਆਪੋ ਵਿੱਚ ਡੂੰਘਾ ਸੰਬੰਧ ਹੁੰਦਾ ਹੈ। ਸਰੀਰ ਸਿਹਤਮੰਦ ਹੈ ਤਾਂ ਦਿਮਾਗ ਵੀ ਚੁਸਤ ਹੋਊ। ਜੇ ਸਰੀਰ ਹੀ ਰੋਗੀ ਹੈ ਤਾਂ ਦਿਮਾਗ ਵੀ ਕੰਮ ਦੇ ਲਾਇਕ ਨਹੀਂ ਹੈ। ਕਈ ਨੌਜਵਾਨ ਅਜਿਹੇ ਹਨ ਜੋ ਹਰ ਰੋਜ਼ ਸਵੇਰੇ ਜਦੋਂ ਉਹ ਆਪਣੇ ਕੰਮ 'ਤੇ ਜਾਂ ਦਫ਼ਤਰ ਜਾ ਰਹੇ ਹੁੰਦੇ ਹਨ ਤਾਂ ਉਹਨਾਂ ਦੇ ਚਿਹਰਿਆਂ 'ਤੇ ਰਾਤ ਦੇ ਕਾਰਨਾਮਿਆਂ ਦੀ ਮੋਹਰ ਲੱਗੀ ਹੁੰਦੀ ਹੈ। ਇੱਕ ਮਸ਼ਹੂਰ ਕਾਲਜ ਦੇ ਪ੍ਰੋਫੈਸਰ ਨੇ ਵਿਦਿਆਰਥੀਆਂ ਨੂੰ ਇਹ ਉਪਦੇਸ਼ ਦਿੱਤਾ ਸੀ ਕਿ ਜੋ ਜਿਹੜਾ ਨੌਜਵਾਨ ਕਰਮ ਖੇਤਰ 'ਚ ਇਸ ਉਦੇਸ਼ ਨਾਲ ਪੈਰ ਰੱਖਦਾ ਹੈ ਕਿ ਮੈਂ ਮੈਦਾਨ ਫਤਿਹ ਕਰਨਾ ਹੈ, ਤਾਂ ਉਸ ਨੂੰ ਚਾਹੀਦਾ ਹੈ ਕਿ ਹਰ ਤਰ੍ਹਾਂ ਦੇ ਚਸਕੇ ਤੋਂ ਬਚੇ, ਨਹੀਂ ਤਾਂ ਉਸ ਦੀ ਤਾਕਤ ਸੁਆਹ ਹੋ ਜਾਏਗੀ। ਜੇ ਕਿਸੇ ਦਾ ਵਿਸ਼ਵਾਸ ਮਿਣਿਆ ਜਾ ਸਕਦਾ ਹੈ ਤਾਂ ਉਸ ਦੀਆਂ ਭਵਿੱਖੀ ਯੋਜਨਾਵਾਂ ਨਾਲ ਹੀ। ਉਹਨਾਂ ਨਾਲ ਹੀ ਉਸ ਦੀਆਂ ਸਫਲਤਾਵਾਂ ਦਾ ਚੰਗੀ ਤਰ੍ਹਾਂ ਅਨੁਮਾਨ ਲਾਇਆ ਜਾ ਸਕਦਾ ਹੈ। ਕੋਈ ਵੀ ਮਨੁੱਖ ਕਿਸੇ ਮਹਾਨ ਕਾਰਜ ਨੂੰ ਡਰ ਜਾਂ ਦੁਚਿੱਤੀ ਕਾਰਨ ਸਿਰੇ ਨਹੀਂ ਚਾੜ੍ਹ ਸਕਿਆ। ਜੇ ਉਸ ਦਾ ਭਰੋਸਾ ਪੱਕਾ ਨਹੀਂ ਜੇ ਉਸ ਦਾ ਭਰੋਸਾ ਪੱਕਾ ਨਹੀਂ ਤਾਂ ਉਸ ਦੀਆਂ ਕੋਸ਼ਿਸ਼ਾਂ ਵੀ ਢਿੱਲੜਾ ਹੋਣਗੀਆਂ। ਹਰੇਕ ਕਾਮਯਾਬੀ ਲਈ ਇਸ ਗੱਲ ਦਾ ਭਰੋਸਾ ਜ਼ਰੂਰੀ ਹੈ ਕਿ ਮੈਂ ਇਹ ਕੰਮ ਕਰ ਸਕਦਾ ਹਾਂ। ਹਰ ਤਰ੍ਹਾਂ ਦੀ ਕਾਮਯਾਬੀ ਲਈ ਸੰਜਮ ਅਤੇ ਮਜ਼ਬੂਤ ਭਰੋਸਾ ਹੋਣਾ ਜ਼ਰੂਰੀ ਹੈ। ਕਿਹਾ ਗਿਆ ਹੈ ਕਿ ਹਰੇਕ ਵੱਡੀ ਪਾਰਟੀ ਦਾ ਆਗੂ ਆਪਣੇ 'ਤੇ ਵਿਸ਼ਵਾਸ ਕਰਦਾ ਹੈ। ਆਤਮ ਭਰੋਸਾ ਹੀ ਰਾਹ ਦਿਖਾਉਂਦਾ ਹੈ ਤਾਂ ਕਿ ਉਸ 'ਤੇ ਚੱਲ ਕੇ ਉਹ ਕੁਝ ਹਾਸਲ ਕੀਤਾ ਜਾ ਸਕੇ ਜੋ ਸੰਭਵ ਹੈ। ਇਹੀ ਉਹ ਸ਼ਕਤੀ ਹੈ ਜੋ ਸਾਡੀਆਂ ਅੰਦਰੂਨੀ ਸੰਭਾਵਨਾਵਾਂ ਦੀ ਪੜਚੋਲ ਕਰ ਸਕਦੀ ਹੈ। ਸਾਡਾ ਭਰੋਸਾ ਸਾਨੂੰ ਮਹਾਨ ਕਾਰਜ ਕਰਨ ਲਈ ਪ੍ਰੇਰਦਾ ਹੈ, ਕਿਉਂਕਿ ਉਹ ਸਾਡੀਆਂ ਅੰਦਰੂਨੀ ਸੰਭਾਵਨਾਵਾਂ ਦਾ ਅੰਦਾਜ਼ਾ ਲਾ ਸਕਦਾ ਹੈ, ਜਿਸ ਨਾਲ ਉਹ ਕਾਰਜ ਨੇਮਬੱਧ ਸਿਰੇ ਚੜ੍ਹ ਸਕੇ।
ਅਕਸਰ ਲੋਕ ਇਹ ਆਖਦੇ ਸੁਣੀਦੇ ਹਨ ਕਿ ਜੇ ਮੇਰੇ ਵਿੱਚ ਇਹ ਗੁਣ ਹੁੰਦਾ ਤਾਂ ਮੈਂ ਇਹ ਕੰਮ ਪੂਰਾ ਚਾੜ੍ਹ ਦਿੰਦਾ। ਜੇ ਮੈਂ ਇੰਨਾ ਲਾਇਕ ਹੁੰਦਾ ਤੇ ਮੈਂ ਅਜਿਹੀਆਂ ਗੱਲਾਂ ਮਾਰਦਾ ਕਿ ਦੁਨੀਆ ਹੈਰਾਨ ਹੋ ਜਾਂਦੀ। ਪਰ ਅਸਲੀਅਤ ਇਹ ਹੈ ਕਿ ਇੱਥੇ ਸਵਾਲ ਗੁਣ ਜਾਂ ਯੋਗਤਾ ਦਾ ਨਹੀਂ, ਸਗੋਂ ਆਤਮ-ਵਿਸ਼ਵਾਸ ਦਾ ਹੈ। ਗੱਲ ਇਹ ਨਹੀਂ ਕਿ ਸ਼ਿਕਾਇਤ ਕਰਨ ਵਾਲੇ ਵਿੱਚ ਉਹ ਗੁਣ ਜਾਂ ਯੋਗਤਾ ਨਹੀਂ, ਸਗੋਂ ਉਸ ਨੂੰ ਆਪਣੇ ਆਪ 'ਤੇ ਵਿਸ਼ਵਾਸ ਹੈ ਤਾਂ ਵੱਡੇ-ਵੱਡੇ ਕੰਮ ਕਰਨ ਲਈ ਵੀ ਬਹੁਤ ਮੌਕੇ ਮਿਲਣਗੇ। ਸਾਡੇ ਵਿੱਚੋਂ ਬਹੁਤਿਆਂ ਨੂੰ ਰੱਬੀ ਯੋਗਤਾ ਮਿਲੀ ਹੈ, ਜਿਸ ਰਾਹੀਂ ਜ਼ਿੰਦਗੀ ਦੇ ਆਪਣੇ ਲਈ ਮਾਣਮੱਤੇ ਸਥਾਨ ਹਾਸਲ ਕਰ ਸਕਦੇ ਹਾਂ। ਜੇ ਸਾਡੇ 'ਚ ਕਿਸੇ ਤਰ੍ਹਾਂ ਦੀ ਘਾਟ ਹੈ ਤਾਂ ਇਸ ਗੱਲ ਦੀ ਕਿ ਸਾਨੂੰ ਕੋਈ ਹੱਲਾਸ਼ੇਰੀ ਦੇਣ ਵਾਲਾ ਨਹੀਂ। ਯੋਗਤਾਵਾਂ ਅਤੇ ਸਮਰੱਥਾ ਸਾਡੇ ਅੰਦਰ ਨੀਂਦਰ ਹਾਲਤ ਵਿੱਚ ਹਾਜ਼ਰ ਹਨ। ਉਹਨਾਂ ਨੂੰ ਜਗਾਉਣ ਅਤੇ ਝੰਜੋੜਨ ਦੀ ਲੋੜ ਹੈ। ਸਾਨੂੰ ਚਾਹੀਦਾ ਹੈ ਕਿ ਆਪਣੇ ਦਿਮਾਗ ਦੇ ਟੁਕੜਿਆਂ ਨੂੰ, ਜੋ ਸਾਡੇ ਅੰਦਰ ਸੁੱਤੇ ਪਏ ਹਨ, ਹਲੂਣ ਕੇ ਜਗਾ ਦਈਏ। ਸੋਨਾ ਧਰਤੀ 'ਤੇ ਪਿਆ ਕਦੇ ਨਹੀਂ ਮਿਲਦਾ। ਉਸ ਦੀ ਪ੍ਰਾਪਤੀ ਲਈ ਖਾਣਾਂ ਨੂੰ ਪੁੱਟਣਾ ਹੀ ਪਵੇਗਾ। ਤੁਹਾਡੇ ਅੰਦਰ ਵੀ ਸੋਨੇ ਦੀ ਖਾਣ ਛੁਪੀ ਹੋਈ ਹੈ। ਉਸ ਤੱਕ ਪਹੁੰਚਣ ਲਈ ਵੀ ਤੁਹਾਨੂੰ ਸਖ਼ਤ ਅਤੇ ਵਿਖੜੇ ਰਾਹਾਂ 'ਚ ਲੰਘਣਾ ਪਵੇਗਾ। ਆਪਣੀਆਂ ਕਤੀਤਾਂ ਬੰਦ ਕਰਨੀਆਂ ਪੈਣਗੀਆਂ, ਫਿਰ ਵੀ ਸ਼ੁੱਧ ਸੋਨਾ ਨਹੀਂ ਮਿਲਣਾ, ਕੱਚਾ ਹੀ ਮਿਲੂ, ਜਿਸ ਵਿੱਚ ਪੱਥਰ ਅਤੇ ਹੋਰ ਮਿਲਾਵਟਾਂ ਹੋਣਗੀਆਂ। ਉਹਨਾਂ ਨੂੰ ਸਾਫ਼ ਕਰਨ ਲਈ ਵਧੇਰੇ ਮਿਹਨਤ ਵੀ ਕਰਨੀ ਪਊ। ਬਹੁਤੇ ਲੋਕ ਆਖਦੇ ਹਨ ਕਿ ਸਾਡੇ 'ਚ ਯੋਗਤਾ ਨਹੀਂ, ਗੁਣ ਨਹੀਂ, ਅਸੀਂ ਚੁਸਤ ਨਹੀਂ, ਚਲਾਕ ਨਹੀਂ। ਸਕੂਲ ਸਮੇਂ ਵੀ ਆਪਣੀ ਜਮਾਤ ਵਿੱਚ ਸਭ ਤੋਂ ਪਿੱਛੇ ਰਹਿੰਦੇ ਸਾਂ, ਸਾਨੂੰ ਭਰੋਸਾ ਨਹੀਂ, ਭਾਵੇਂ ਕਿੰਨੀ ਕੋਸ਼ਿਸ਼ ਕਰੀਏ ਸਫਲ ਨਹੀਂ ਹੋ ਸਕਦੇ। ਅਜਿਹੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਫਲ ਜ਼ਿੰਦਗੀ ਲਈ ਸਕੂਲੀ ਪੁਲੰਦਾ ਕੋਈ ਮਾਪਦੰਡ ਨਹੀਂ। ਸੰਸਾਰ ਵਿੱਚ ਬਹੁਤ ਸਾਰੇ ਮਹਾਨ ਮਨੁੱਖ ਹੋਏ ਹਨ ਜਿਨ੍ਹਾਂ ਲਾਮਿਸਾਲ ਕਾਰਜ ਪੂਰ ਚਾੜ੍ਹੇ। ਉਹ ਸਕੂਲੀ ਸਮੇਂ 'ਚ ਬੁੱਧੂ ਮੂਰਖ ਸਨ। ਸਕੂਲ 'ਚ ਹਮੇਸ਼ਾ ਫਾਡੀ ਰਹਿੰਦੇ। ਇਹ ਤਾਂ ਭਰੋਸਾ ਹੀ ਹੈ ਜੋ ਸਾਡੇ ਛੁਪੇ ਖਜ਼ਾਨਿਆਂ ਦੇ ਜਿੰਦਰੇ ਖੋਲ੍ਹ ਦਿੰਦਾ ਹੈ, ਸਾਨੂੰ ਆਪਣੀਆਂ ਯੋਗਤਾਵਾਂ ਅਤੇ ਗੁਣਾਂ ਦੀ ਪ੍ਰਦਰਸ਼ਨੀ ਦਾ ਮੌਕਾ ਦਿੰਦਾ ਹੈ। ਇਸ ਨੇ ਹੀ ਦੁਨੀਆਂ 'ਚ ਕਰਿਸ਼ਮੇ ਦਿਖਾਏ ਹਨ। ਜਿਸ ਗੱਲ ਨਾਲ ਤੁਹਾਡਾ ਆਤਮ-ਭਰੋਸਾ ਵੱਧਦਾ ਹੈ, ਉਹੀ ਗੱਲ ਹੀ ਤੁਹਾਡੀਆਂ ਯੋਗਤਾਵਾਂ 'ਚ ਵੀ ਸੁਚਾਰੂ ਵਾਧਾ ਕਰਦੀ ਹੈ। ਜੇ ਤੁਹਾਨੂੰ ਆਪਣੇ 'ਤੇ ਭਰੋਸਾ ਹੈ, ਜੇ ਤੁਸੀਂ ਅਡੋਲ ਤਹਿ ਦਿਲੋਂ ਕੰਮ ਕਰ ਸਕਦੇ ਹੋ, ਤਾਂ ਕੋਈ ਚਿੰਤਾ ਨਾ ਕਰੋ ਕਿ ਤੁਸੀਂ ਥੋੜ੍ਹਾ ਪੜ੍ਹੇ ਹੋ, ਤੁਹਾਡੀ ਲਿਆਕਤ ਘੱਟ ਹੈ, ਕਿਉਂਕਿ ਤੁਹਾਡੀ ਕਾਮਯਾਬੀ ਨਾ ਕਾਮਯਾਬੀ ਤੁਹਾਡੇ ਆਤਮ-ਭਰੋਸੇ, ਮਜ਼ਬੂਤੀ ਅਤੇ ਸੰਘਰਸ਼ 'ਤੇ ਨਿਰਭਰ ਕਰਦੀ ਹੈ। ਨੌਜਵਾਨਾਂ ਦੇ ਕੰਮਾਂ 'ਤੇ ਭਰੋਸੇ ਨੇ ਜੋ ਹੈਰਾਨੀਜਨਕ ਅਸਰ ਪਾਇਆ ਹੈ, ਉਸ ਦਾ ਅੰਦਾਜ਼ਾ ਭਲਾ ਕੌਣ ਲਾ ਸਕਦਾ ਹੈ।
ਪੱਕਾ ਭਰੋਸਾ ਅਤੇ ਪੱਕੀ ਧਾਰਨਾ ਦੇ ਰਾਹ 'ਚ ਕੋਈ ਚੀਜ਼ ਰੁਕਾਵਟ ਨਹੀਂ ਬਣ ਸਕਦੀ। ਪੱਕਾ ਭਰੋਸਾ ਸਾਰੇ ਬੰਧਨ ਤੋੜ ਦਿੰਦਾ ਹੈ, ਮੁਸੀਬਤਾਂ ਦੇ ਪਹਾੜਾਂ ਨੂੰ ਚੂਰਾ-ਚੂਰਾ ਕਰ ਦਿੰਦਾ ਹੈ। ਜ਼ਿੰਦਗੀ 'ਚ ਨਾ ਕਾਮਯਾਬੀ ਮਿਲਣ ਦਾ ਇਹੀ ਕਾਰਨ ਹੈ ਕਿ ਅਸੀਂ ਸਫਲਤਾ ਪਾਉਣ ਦੀ ਪੂਰੇ ਮਨੋਂ ਕੋਸ਼ਿਸ਼ ਹੀ ਨਹੀਂ ਕੀਤੀ। ਅਸਾਂ ਆਪਣੀਆਂ ਉੱਚੀਆਂ ਤਾਕਤਾਂ ਨੂੰ ਪਛਾਣਿਆ ਹੀ ਨਹੀਂ। ਅਸਾਂ ਕਾਮਯਾਬੀ ਪ੍ਰਾਪਤ ਕਰਨ ਲਈ ਠੋਸ ਯਤਨ ਨਹੀਂ ਆਰੰਭੇ, ਤਾਂਹੀਓਂ ਅਸਫਲਤਾ ਸਾਡੀ ਝੋਲੀ ਪਈ। ਜੇ ਅਸੀਂ ਕੇਵਲ ਕਾਮਯਾਬੀ ਪਾਉਣ ਲਈ ਹੀ ਸੋਚੀਏ ਤਾਂ ਹੋ ਹੀ ਨਹੀਂ ਸਕਦਾ ਕਿ ਸਾਡੇ ਪੱਲੇ ਭਰੇ ਨਾ ਜਾਣ। ਤੁਸੀਂ ਦੇਖੋਗੇ ਕਿ ਸਦਾ ਕਾਮਯਾਬੀ ਚਾਹੁੰਦਿਆਂ ਸੱਚੀ-ਮੁੱਚੀ ਇੱਕ ਦਿਨ ਤੁਸੀਂ ਉਸ ਨਾਲ ਭਰੇ ਭੁਕੰਨੇ ਲੱਗੋਗੇ। ਆਪਣੀ ਜ਼ਿੰਦਗੀ 'ਚ ਅਸੀਂ ਕਿੰਨੇ ਹੀ ਅਜਿਹੇ ਬੰਦਿਆਂ ਨੂੰ ਸੁਣਦੇ ਰਹਿੰਦੇ ਹਾਂ ਕਿ ਉਹ ਬੰਦਾ ਜਿਸ ਵੀ ਕੰਮ ਨੂੰ ਹੱਥ 'ਚ ਲੈਂਦਾ ਹੈ, ਪੂਰਾ ਚਾੜ੍ਹ ਦਿੰਦਾ ਹੈ। ਫਲਾਨਾ ਬੰਦਾ ਮਿੱਟੀ ਨੂੰ ਵੀ ਛੂਹੇ ਤਾਂ ਸੋਨਾ ਬਣ ਜਾਂਦੀ ਹੈ। ਅਜਿਹਾ ਸੁਣ ਕੇ ਸਾਨੂੰ ਹੈਰਾਨੀ ਤਾਂ ਹੁੰਦੀ ਹੈ, ਪਰ ਇਸ ਦਾ ਕਾਰਨ ਜਾਣਨ ਦੀ ਅਸੀਂ ਕੋਸ਼ਿਸ਼ ਨਹੀਂ ਕਰਦੇ ਕਿ ਉਹ ਕਾਮਯਾਬ ਕਿਉਂ ਹੁੰਦਾ ਹੈ। ਕਿਸੇ ਵਿਅਕਤੀ ਦੀ ਕਾਮਯਾਬੀ ਉਸ ਦੀ ਇੱਛਾ ਸ਼ਕਤੀ ਅਤੇ ਆਤਮ ਭਰੋਸੇ 'ਤੇ ਨਿਰਭਰ ਕਰਦੀ ਹੈ। ਆਤਮ ਭਰੋਸੇ ਭਰਿਆ ਭੁਕੰਨਿਆ ਬੰਦਾ ਹਮੇਸ਼ਾ ਆਪਣੇ ਕੰਮਾਂ ਦੀ ਕਾਮਯਾਬੀ ਬਾਰੇ ਹੀ ਸੋਚਦਾ ਹੈ, ਫਿਰ ਅੱਗੇ ਵਧਦਾ ਹੈ। ਇਸੇ ਆਤਮ ਭਰੋਸੇ ਸਹਾਰੇ ਉਹ ਰੁਕਾਵਟਾਂ ਨੂੰ ਪਾਰ ਕਰਦਾ ਆਪਣੀ ਮੰਜ਼ਿਲ ਤੱਕ ਪਹੁੰਚਦਾ ਹੈ। ਬਰਾਡਵੇ ਦੀ ਦੁਰਲੱਭ ਪਦਵੀ ਸਟਾਰ ਨਾਲ ਸਨਮਾਨਿਤ ਐਕਟਰ ਕਲਿਫਟਨ ਕਰਾਫੋਰਡ ਜਦੋਂ ਅਮਰੀਕਾ 'ਚ ਪਹਿਲੀ ਵਾਰ ਆਪਣੀ ਕਲਾ ਦਾ ਜੌਹਰ ਦਿਖਾ ਰਿਹਾ ਸੀ ਤਾਂ ਉਸ ਕੰਪਨੀ ਦੇ ਇੱਕ ਖਾਸ ਮੈਂਬਰ ਨੇ ਕਿਹਾ ਸੀ ਕਿ ਉਹ ਬੰਦੇ ਦਾ ਪੁੱਤ ਬਣ ਕੇ ਆਪਣੇ ਘਰੇ ਮੁੜ ਜਾਵੇ, ਉਸ ਕਦੇ ਕਾਮਯਾਬ ਨਹੀਂ ਹੋਣਾ। ਪਰ ਨੌਜਵਾਨ ਕਲਿਫਟਨ ਨੇ ਇਸ ਮਿਹਣੇ ਦੀ ਜ਼ਰਾ ਪਰਵਾਹ ਨਹੀਂ ਕੀਤੀ। ਉਸ ਨੇ ਆਪਣਾ ਆਤਮ ਭਰੋਸਾ ਹੋਰ ਪੱਕਿਆ ਕੀਤਾ ਅਤੇ ਅਮਰੀਕਾ ਰਹਿ ਕੇ ਹੀ ਆਪਣੀ ਕਲਾ ਬਾਰੇ ਸੰਘਰਸ਼ ਕਰਦਾ ਰਿਹਾ। ਨਤੀਜਾ ਇਹ ਹੋਇਆ ਕਿ ਇੱਕ ਦਿਨ ਉਹ ਸਟਾਰ ਦੀ ਪਦਵੀ ਨਾਲ ਸਨਮਾਨਿਤ ਕੀਤਾ ਗਿਆ। ਨਿਊਯਾਰਕ ਵਿੱਚ ਲਾਮਿਸਾਲ ਕਾਮਯਾਬੀ ਪਿੱਛੋਂ ਉਹ ਆਪਣੇ ਪੁਰਾਣੇ ਦੋਸਤ ਨੂੰ ਮਿਲਿਆ, ਜਿਸ ਨੇ ਉਸ ਨੂੰ ਘਰ ਮੁੜ ਜਾਣ ਦੀ ਸਲਾਹ ਦਿੱਤੀ ਸੀ। ਕਰਾਫੋਰਡ ਨੇ ਆਪਣੀ ਐਕਟਰ ਬਣਨ ਦੀ ਇੱਛਾ 'ਤੇ ਡਟੇ ਰਹਿ ਕੇ ਕਾਮਯਾਬੀ ਝੋਲੀ ਪਾਈ। ਰਾਹ ਦੇ ਰੋੜੇ ਹਟਾਉਂਦਾ ਆਪਣੇ ਨਿਸ਼ਾਨੇ ਵੱਲ ਵਧਦਾ ਕਾਮਯਾਬ ਹੋ ਗਿਆ। ਦਿਲ ਵਿੱਚ ਪੈਦਾ ਹੋਈ ਕੋਈ ਵੀ ਤੀਬਰ ਇੱਛਾ ਰੱਬ ਦੀ ਪ੍ਰੇਰਣਾ ਹੁੰਦੀ ਹੈ। ਆਪਣੀਆਂ ਆਲੋਚਨਾਵਾਂ ਨੂੰ ਅਸੰਭਵ ਮੰਨ ਕੇ ਉਹਨਾਂ ਤੋਂ ਪਿੱਛੇ ਹਟ ਜਾਣ ਦਾ ਖਿੜਕੂ ਵਿਚਾਰ ਮਨ 'ਚ ਕਦੇ ਨਾ ਪਲਪਣ ਦਿਓ। ਇਹਨਾਂ ਨੂੰ ਕਦੇ ਅਣਗੌਲਿਆ ਨਾ ਕਰੋ, ਕਿਉਂਕਿ ਇਹਨਾਂ 'ਚ ਰੱਬੀ ਪ੍ਰੇਰਣਾ ਸਮੋਈ ਹੁੰਦੀ ਹੈ।
ਕਰਾਫੋਰਟ ਦੀ ਕਾਮਯਾਬੀ ਦਾ ਇਹੀ ਭੇਦ ਸੀ ਕਿ ਉਸ ਨੇ ਆਪਣੀ ਸਾਰੀ ਮਾਨਸਿਕ ਅਤੇ ਸਰੀਰਕ ਸ਼ਕਤੀ ਆਪਣੇ ਮਿਸ਼ਨ ਦੀ ਪੂਰਤੀ 'ਚ ਲਾ ਦਿੱਤੀ। ਦੂਜਿਆਂ ਦੀਆਂ ਗੱਲਾਂ ਵੱਲ ਧਿਆਨ ਨਾ ਦਿੱਤਾ, ਚੋਭਾਂ ਵਿਅੰਗਾਂ ਨੂੰ ਅਣਡਿੱਠੇ ਕਰਦਾ ਆਪਣੀ ਮੰਜ਼ਿਲ ਵੱਲ ਪੂਰੀ ਲਗਨ ਅਤੇ ਆਤਮ ਭਰੋਸੇ ਨਾਲ ਵਧਦਾ ਇੱਕ ਦਿਨ ਨਿਸ਼ਾਨੇ ਤੱਕ ਪਹੁੰਚ ਗਿਆ। ਜੇ ਤੁਹਾਡੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ ਤਾਂ ਇਸ ਸੰਸਾਰ ਦਾ ਕੋਈ ਕਸੂਰ ਨਹੀਂ, ਨਾ ਹੀ ਰੱਬ ਉੱਤਰਦਾਈ ਹੈ। ਦੋਸ਼ ਤਾਂ ਤੁਹਾਡੇ ਅੰਦਰ ਹੈ, ਤੁਸੀਂ ਹੀ ਕੋਸ਼ਿਸ਼ਾਂ ਕਰਨ 'ਚ ਢਿੱਲੜ ਹੋ। ਆਪਣੀਆਂ ਆਲੋਚਨਾਵਾਂ ਦੀ ਪੂਰਤੀ 'ਚ ਤੁਹਾਨੂੰ ਸ਼ੱਕ ਹੋ ਗਿਆ ਹੈ, ਇਸ ਲਈ ਤੁਹਾਡਾ ਆਤਮ ਭਰੋਸਾ ਡਾਵਾਂ-ਡੋਲ ਹੋ ਗਿਆ ਹੈ, ਫਿਰ ਕਾਮਯਾਬੀ ਕਿਵੇਂ ਮਿਲੇ? ਇਸ ਲਈ ਸਭ ਤੋਂ ਪਹਿਲਾਂ ਆਪਣੇ ਅੰਦਰ ਆਤਮ ਭਰੋਸਾ ਪੈਦਾ ਕਰੋ। ਜਿਉਣ ਲਈ ਕੋਈ ਅਸੂਲ ਬਣਾਓ। ਦਿਮਾਗ 'ਤੇ ਬੇਲੋੜਾ ਭਾਰ ਨਾ ਪਾਓ ਅਤੇ ਨਾ ਹੀ ਊਟ-ਪਟਾਂਗ ਵਿਚਾਰਾਂ ਨੂੰ, ਜੋ ਮਨ ਨੂੰ ਕਮਜ਼ੋਰ ਕਰਦੇ ਹਨ, ਆਪਣੇ ਦਿਮਾਗ 'ਚ ਘੁਸੜਨ ਦਿਓ। ਉਸ ਪਿੱਛੋਂ ਤੁਸੀਂ ਆਪ ਦੇਖੋਗੇ ਕਿ ਤੁਸੀਂ ਵੱਡੇ ਤੋਂ ਵੱਡਾ ਕੰਮ ਕਿੰਨੀ ਸੌਖ ਅਤੇ ਸੂਝ-ਬੂਝ ਨਾਲ ਕਰਕੇ ਕਾਮਯਾਬੀ ਦੇ ਨਵੇਂ-ਨਵੇਂ ਗੁੰਬਦ ਛੂੰਹਦੇ ਹੋ। ਧੰਨਵਾਦ।